ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਜੀ? ਮੈਂ ਤੁਹਾਡਾ ਆਪਣਾ Preet Manpreet film ਪ੍ਰੋਡਕਸ਼ਨ ਤੋਂ ਸਵਾਗਤ ਕਰਦਾ ਜੀ, ਪ੍ਰੀਤ ਨਥਾਣੇ ਵਾਲਾ। ਤੇ ਬਾਬੇ ਨਾਨਕ ਦੀ ਮਿਹਰ ਨਾਲ ਤੁਸੀਂ ਸਭ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹਾਂ ਜੀ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਦੱਸੋ ਕਮੈਂਟਾਂ ਦੇ ਵਿੱਚ ਤੇ ਲਾਈਵ ਨੂੰ ਸ਼ੇਅਰ ਕਰ ਦਿਓ। ਜੁੜ ਜੋ ਲਾਈਵ ਦੇ ਨਾਲ, ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਤੇ ਇੱਕ ਮਿਲਾਵਾਂਗੇ ਤੁਹਾਨੂੰ ਮੇਰੇ ਨਵੇਂ ਸਾਥੀ ਦੇ ਨਾਲ, ਮੇਰੇ YouTube Facebook partner. ਜੁੜ ਜੋ ਦੋਸਤੋ ਲਾਈਵ ਦੇ ਨਾਲ। ਹਾਂਜੀ ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ? ਸਵਾਗਤ ਨੇ ਬਾਈ। ਹਾਂਜੀ ਹੈਲੋ, ਹੋਰ ਠੀਕ ਠਾਕ ਹੋ ਜੀ? ਸ਼ੇਅਰ ਕਰ ਦਿਓ ਵੀਰ ਜੀ। ਮੈਂ ਤੁਹਾਡਾ ਆਪਣਾ ਪ੍ਰੀਤ ਮਥਾਣੇ ਵਾਲਾ ਤੇ ਆਪਾਂ ਅੱਜ ਲਾਈਵ ਹੋਏ ਹਾਂ ਜੀ YouTube ਤੇ। ਆਵਾਜ਼ ਸਹੀ ਆਉਂਦੀ ਹੈ ਜੀ?
ਉਹ ਤਾਂ ਉਹ ਤਾਂ ਮੈਂ ਹੀ ਮੈਸੇਜ ਕੀਤਾ।
ਅੱਛਾ, ਇਹ ਤੁਹਾਡੇ ਚੈਨਲ ਹੈ ਜੀ?
ਹੂੰ।
ਆਵਾਜ਼ ਸਹੀ ਆ ਜਾਂਦੀ ਹੈ? ਦੱਸੋ ਦੋਸਤੋ ਵੀ ਆਵਾਜ਼ ਸਹੀ ਆਉਂਦੀ ਹੈ? ਆਪਾਂ ਹੁਣ ਨਵਾਂ ਤੋਂ ਨਵਾਂ ਵੀਡੀਓ ਲੈ ਕੇ ਆ ਰਹੇ ਹਾਂ ਤੁਹਾਡੇ ਹਾਜ਼ਰੀ, ਕਿਰਪਾ ਹੋ ਜੇ ਬਾਬੇ ਨਾਨਕ ਦੀ ਤੇ ਤੁਹਾਡੇ ਲਈ ਨਵਾਂ ਤੋਂ ਨਵਾਂ ਵੀਡੀਓ ਲੈ ਕੇ ਆ ਰਹੇ ਹਾਂ ਜਲਦੀ ਤੋਂ ਜਲਦੀ।
ਕਿਰਪਾ ਹੋ ਜੇ ਬਾਬੇ ਨਾਨਕ ਦੀ ਤੇ ਤੁਹਾਡੇ ਲਈ ਨਵਾਂ ਤੋਂ ਨਵਾਂ ਵੀਡੀਓ ਲੈ ਕੇ ਆ ਰਹੇ ਹਾਂ ਜਲਦੀ ਤੋਂ ਜਲਦੀ।
ਆਵਾਜ਼ ਬੰਦ ਕਰੋ।
ਬਾਬੇ ਨਾਨਕ ਦੀ ਤੇ।
ਉਹ ਚੱਲੀ ਜਾਂਦਾ ਲਾਈਵ, ਲਾਈਵ ਚਲਾ ਦਿਓ। ਹਾਂਜੀ ਦੋਸਤੋ, ਨਵਾਂ ਕੰਟੈਕਟ ਤੁਹਾਡੇ ਖਾਤਰ ਲੈ ਕੇ ਆ ਰਹੇ ਹਾਂ। ਹੁਣ ਤਾਂ ਇਸ ਟਾਈਮ ਤਾਂ ਮੈਂ ਇਕੱਲੀਆਂ ਛੋਟੇ ਸ਼ਾਰਟ ਤੇ ਰੀਲਾਂ ਪਾ ਰਹੇ ਹਾਂ ਅਸੀਂ ਫੇਸਬੁੱਕ ਤੇ ਵੀ, ਤੇ ਤੇ ਜਲਦੀ ਤੋਂ ਜਲਦੀ ਨਵਾਂ ਤੁਹਾਡੇ ਲਈ ਵੈਬ ਸੀਰੀਜ਼ ਲੈ ਕੇ ਆ ਰਹੇ ਹਾਂ ਆਪਾਂ, ਚਿੱਟੇ ਦੀ ਮਾਰ। ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ। ਛੇਵਾਂ ਦਰਿਆ ਬਹੁਤ ਵੱਡਾ ਦਰਿਆ ਹੋ ਗਿਆ ਜੀ, ਜਿਹੜਾ ਆਪਾਂ ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਪਹਿਲਾਂ ਹੀ ਦੋ ਦਰਿਆ ਤਾਂ ਆਪਣੇ ਤੋਂ ਖੁੰਝ ਗਏ ਤੇ ਛੇਵਾਂ ਦਰਿਆ ਜਿਹੜਾ ਕਹਿ ਰਿਹਾ ਨਸ਼ੇ ਦਾ, ਸਾਡੇ ਹੁਣ ਇੱਕ ਏਰੀਏ ਦੇ ਨੇੜ ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਹੀ ਹੈ ਮੌੜ ਮੰਡੀ, ਜਿੱਥੇ ਕੰਧਾਂ ਤੇ ਲਿਖਿਆ ਗਿਆ ਇੱਥੇ ਚਿੱਟਾ ਸ਼ਰੇਆਮ ਮਿਲਦਾ।
ਪੁਲਿਸ ਪ੍ਰਸ਼ਾਸਨ ਨੇ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਪਰ ਉਹ ਜਿਹੜਾ ਲਿਖਿਆ ਜੀ ਚਿੱਟਾ ਸ਼ਰੇਆਮ ਮਿਲਦਾ, ਉਹਨੂੰ ਮਿਟਾਉਣ ਦੀ ਕੋਸ਼ਿਸ਼ ਕਰੀ ਹੈ। ਗੱਲ ਤਾਂ ਨਿੰਦਣਯੋਗ ਹੈ, ਪਰ ਆਪਾਂ ਇਸ ਮੁੱਦੇ ਤੇ ਨਹੀਂ ਬੋਲਣਾ ਚਾਹੁੰਦੇ। ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਏਰੀਆ ਹੈਗਾ ਉਹ ਆਪਣੇ ਝੋਟੇ ਬਾਈ ਦਾ, ਮਾਨਸਾ ਵਾਲੇ ਦਾ, ਉਹ ਝੋਟਾ ਹੀ ਬਹੁਤ ਏਰੀਆ ਨੂੰ ਸਾਂਭ ਰਿਹਾ। ਪਰਮਾਤਮਾ ਤਰੱਕੀ ਦੇ ਵੱਡੀਆਂ ਉਮਰਾਂ ਹੋਣ ਉਹਨਾਂ ਦੀਆਂ। ਤੁਹਾਨੂੰ ਮਿਲਾ ਰਿਹਾ ਮੈਂ ਉਹਦੇ ਸੋਸ਼ਲ ਮੀਡੀਆ ਪਾਰਟਨਰ, ਗੋਰਾ ਚਿੱਟਾ ਮੁੰਡਾ ਦੁੱਧ ਵਰਗਾ, ਨਰਮੇ ਦਾ ਫੁੱਟ, ਰਣਜੀਤ ਰਾਏ ਸਰ।
ਸਤਿ ਸ਼੍ਰੀ ਅਕਾਲ ਜੀ।
ਆ ਮਿਲੋ ਜੀ ਮੁੰਡੇ ਨੂੰ।
ਚਿੱਟਾ ਤਾਂ ਕਾਹਨੂੰ ਆ ਜੀ, ਬਾਈ ਮਜ਼ਾਕ ਕਰਦਾ, ਜੋ ਕੁਛ ਹੈਗਾ ਤੁਹਾਡੇ ਸਾਹਮਣੇ ਆ।
ਮੈਂ ਮਜ਼ਾਕ ਤਾਂ ਕਾਹਨੂੰ ਕਰਦਾ।
ਹੈਂ।
ਇਹਦਾ ਜਨਮ ਹੋਇਆ ਸੀਗਾ ਜੀ ਜੂਨ ਦੇ ਮਹੀਨੇ 'ਚ, ਪਰ ਹੁਣ ਮੈਂ ਅੱਗੇ ਨਹੀਂ ਕੁਝ ਕਹਿ ਸਕਦਾ, ਤੁਸੀਂ ਇਹਦੇ ਮੂੰਹ ਆਪ ਹੀ ਪੁੱਛ ਲਓ।
ਚਲੋ ਉਹ ਤਾਂ ਬਾਈ ਹਾਸੀਆਂ ਖੇਡੀਆਂ ਚੱਲਦੀਆਂ ਰਹਿਣੀਆਂ। ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ। ਤੇ ਅੱਜ ਅਸੀਂ ਲਾਈਵ ਹੋਏ ਆ ਆਪਣੇ YouTube channel ਤੇ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਜਿੰਨਾ ਵੀ ਸਕਦਾ ਵੱਧ ਤੋਂ ਵੱਧ ਸਪੋਰਟ ਕਰਿਓ। ਤੁਹਾਡੇ ਸਪੋਰਟ ਦੀ ਲੋੜ ਆ। ਅੱਗੇ ਜਾਵਾਂਗੇ ਤਾਂ ਤੁਹਾਡੇ ਪਿਆਰ ਦਾ ਸਦਕਾ ਅੱਗੇ ਜਾਵਾਂਗੇ। ਹੁਣ ਤੱਕ ਮਿਹਨਤਾਂ ਜਾਰੀ ਆ, ਕਰ ਰਹੇ ਆ, ਚੱਲੀ ਜਾਂਦੀਆਂ ਨੇ। ਕੰਟੈਂਟ ਵਧੀਆ ਤੋਂ ਵਧੀਆ ਤੁਹਾਡੇ ਲਈ ਪਾ ਰਹੇ ਆ।
ਬਾਈ ਦਾ ਇੱਕ ਚੈਨਲ ਹੈ ਜੀ ਪੇਂਡੂ ਸਟੂਡੀਓ, ਸਰਚ ਕਰ ਲਿਓ ਪੇਂਡੂ ਸਟੂਡੀਓ।
ਪੇਂਡੂ ਸਟੂਡੀਓ ਨੂੰ ਜ਼ਰੂਰ
ਬਾਈ ਕਮੈਂਟਾਂ ਦੇ ਵਿੱਚ ਪਾ ਦਿਆਂਗੇ ਆਪਾਂ।
ਸਬਸਕ੍ਰਾਈਬ ਕਰਿਓ ਵੀਰੇ। ਤੁਹਾਡੇ ਪਿਆਰ ਦੀ ਸਪੋਰਟ ਦੀ ਬਹੁਤ ਲੋੜ ਆ। ਬਾਈ ਦਾ ਚੈਨਲ, ਜਿੰਨੇ ਵੀ ਚੈਨਲ ਚੱਲਦੇ ਆ, ਇਹਨਾਂ ਨੂੰ ਵੀ ਸਪੋਰਟ ਦੀ ਲੋੜ ਆ ਤੇ ਪਿਆਰ ਸਤਿਕਾਰ ਤੁਹਾਡਾ ਬਹੁਤ ਸਾਨੂੰ ਚਾਹੀਦਾ ਗਾ, ਜਿੰਨਾ ਹੋ ਸਕੇ, ਕਿਉਂਕਿ ਅਸੀਂ ਜੋ ਵੀ ਹੈਗੇ ਆ, ਜੋ ਬਣਨਾ ਗਾ, ਜੋ ਹੋਵਾਂਗੇ, ਤੁਹਾਡੇ ਪਿਆਰ ਕਰਕੇ ਹੋਵਾਂਗੇ। ਅੱਜ ਜੋ ਹੈਗੇ ਆ, ਅੱਜ ਅਸੀਂ ਖੜ੍ਹੇ ਆ ਤਾਂ ਪਿਆਰ ਕਰਕੇ ਖੜ੍ਹੇ ਆ। ਜੇ ਸਾਨੂੰ ਪਿਆਰ ਮਿਲਿਆ ਤਾਂ ਅਸੀਂ ਕੰਟੈਂਟ ਨਵਾਂ ਪਾਇਆ ਤਾਂ ਕੰਟੈਂਟ ਪਾਵਾਂਗੇ ਤੇ ਪਾਰ ਹੋਰ ਵੀ ਜਿੰਨਾ ਬਣਿਆ ਸਾਡੇ ਤੋਂ ਕਰਾਂਗੇ, ਅਸੀਂ ਮਿਹਨਤ ਕਰਾਂਗੇ। ਪਰ ਮਿਹਨਤ ਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਹੁੰਦਾ, ਉਹ ਹੈਗਾ ਜੀ ਤੁਹਾਡਾ ਹੱਥ। ਤੁਸੀਂ ਸਾਡੇ
ਅਸੀਂ ਮਿਹਨਤ ਕੀਤੀ, ਚੈਨਲ ਸਾਡੇ ਮੋਨੋਟਾਈਜ਼ ਹੋ ਗਏ, YouTube ਨੇ ਕਰਤੇ, Facebook ਨੇ ਕਰਤੇ, ਪਰ ਉਹ ਮਿਹਨਤ ਦੇ ਪਿੱਛੇ ਤੁਸੀਂ ਆ। ਜੇ ਸਾਡੀਆਂ ਵੀਡੀਓ ਦੇਖਦੇ ਆ ਤੇ ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਤਾਂ ਹੀ ਸਾਡੇ ਪੇਜ ਆ ਜਾਂ ਚੈਨਲ ਹੈ ਉਹ ਮੋਨੋਟਾਈਜ਼ ਹੋਇਆ। ਅੱਗੇ ਵੀ ਤੁਹਾਡੀ ਕਿਰਪਾ ਹੋਣੀ ਚਾਹੀਦੀ ਹੈ ਵੀ ਜੇ ਸਾਡਾ ਕੁਛ ਨਾ ਕੁਛ ਬਣ ਜੇ, ਅਸੀਂ ਵੀ ਕਿਸੇ ਦੇ ਬਰਾਬਰ ਹੋ ਜਾਈਏ। ਅਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਦੋਸਤਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਵਧੀਆ ਵਧੀਆ ਕਰਿਆ ਕਰੋ ਜੀ। ਚਲੋ ਕਈ ਬੰਦਿਆਂ ਦੀ ਥਿੰਕਿੰਗ ਹੁੰਦੀ ਹੈ ਨਾ ਨੈਗੇਟਿਵ ਕਮੈਂਟ ਕਰਨੇ, ਚਲੋ ਹਰੇਕ ਬੰਦੇ ਨੂੰ ਆਪਾਂ ਕਹਿ ਨਹੀਂ ਸਕਦੇ ਅਤੇ ਹਰੇਕ ਬੰਦੇ ਦੀ ਸੋਚ ਆਪਾਂ ਬਦਲ ਨਹੀਂ ਸਕਦੇ। ਇਸ ਲਈ ਜਿੰਨੇ ਵੀ ਦੋਸਤ ਆਪਾਂ ਨੂੰ ਦੇਖਦੇ ਆ, ਅਤੇ ਆਪਾਂ ਵੈਜ ਵੈਬ ਸੀਰੀਜ਼ ਸ਼ੁਰੂ ਕਰ ਰਹੇ ਹਾਂ ਚਿੱਟੇ ਦੀ ਮਾਰ। ਪੰਜਾਬ ਦੇ ਵਿੱਚ ਜਿਹੜੇ ਪਹਿਲੇ ਗੱਲ ਕਰਦੇ ਸੀ ਚਿੱਟੇ ਦੀ ਮਾਰ ਕਿੰਨੀ ਹੈ, ਅਤੇ ਛੇਵਾਂ ਦਰਿਆ ਵਗ ਰਿਹਾ, ਉਹਦੇ ਵਿੱਚ ਲੱਖਾਂ ਹੀ ਘਰ ਉੱਜੜ ਗਏ, ਮਾਵਾਂ ਦੇ ਪੁੱਤ ਇਕੱਲੇ ਇਕੱਲੇ, ਮਾਵਾਂ ਕੋਲੋਂ, ਭੈਣਾਂ ਕੋਲੋਂ ਭਰਾ ਅਤੇ ਪਿਓ ਦੇ ਕੋਲੋਂ ਪੁੱਤ ਜਿਹੜੇ ਵਿਛੜੇ ਆ, ਉਹਦੇ ਉੱਤੇ ਆਪਾਂ ਇੱਕ ਵੈਬ ਸੀਰੀਜ਼ ਬਣਾ ਰਹੇ ਹਾਂ ਅਤੇ ਆਸ ਕਰਦੇ ਹਾਂ ਤੁਹਾਨੂੰ ਉਹ ਵੈਬ ਸੀਰੀਜ਼ ਪਸੰਦ ਜ਼ਰੂਰ ਆਊਗੀ। ਬਹੁਤ ਹੀ ਸੋਹਣੀ ਵੈਬ ਸੀਰੀਜ਼ ਬਣ ਰਹੀ ਹੈ ਅਤੇ ਇਸ ਲਈ ਵੱਧ ਤੋਂ ਵੱਧ ਸਪੋਰਟ ਕਰੋ ਜੀ, ਚੈਨਲ ਨੂੰ ਆਪਣਾ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ।
ਸਾਡਾ ਇਹ ਵੈਬ ਸੀਰੀਜ਼ ਬਣਾਉਣ ਬਣਾਉਣ ਦਾ ਇਹ ਮਤਲਬ ਆ, ਅਸੀਂ ਨਾ ਤਾਂ ਕਿਸੇ ਚੀਜ਼ ਨੂੰ ਪ੍ਰਮੋਟ ਕਰਨਾ, ਬਣਾਉਣੀ ਇਸ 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 ਕਰਕੇ ਆ ਕਿ ਜੋ ਕਿ ਛੋਟੇ ਛੋਟੇ ਬੱਚੇ ਅੱਜ ਹੁਣ ਨਸ਼ੇ ਦੇ ਵੱਲ ਵੱਧ ਰਹੇ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦਾ ਨਤੀਜਾ ਕੀ ਹੋਣਾ ਗਾ।
ਹੂੰ।
ਵੱਧ ਰਹੇ ਆ, ਇੱਕ ਦੂਜੇ ਨੂੰ ਕਹਿ ਦਿੰਦੇ ਆ, ਫੋਰਸ ਕਰ ਦਿੰਦੇ ਆ, ਲੈ ਖਾ ਕੇ ਦੇਖ, ਐਂ ਕਰ, ਉਹ ਖਾ ਲੈਂਦੇ ਆ। ਜਦੋਂ ਉਹ ਦਲਦਲ ਦੇ ਵਿੱਚ ਫਸ ਜਾਂਦੇ ਆ ਤਾਂ ਉਹਨਾਂ ਦੇ ਨਿਕਲਿਆ ਨਹੀਂ ਜਾਂਦਾ।
ਤੋਂ ਨਿਕਲਿਆ ਨਹੀਂ ਜਾਂਦਾ।
ਉਹਨਾਂ ਦੇ ਮਾਂ ਅਤੇ ਬਾਪ ਨੂੰ ਪਤਾ ਹੁੰਦਾ ਵੀ ਸਾਡਾ ਬੱਚਾ ਕਿਹੜੇ ਰਾਹ ਵੱਲ ਤੁਰ ਪਿਆ, ਅਸੀਂ ਉਹਨੂੰ ਕਿਵੇਂ ਕੱਢਣਾ। ਹੋਰ ਹੀ ਹੋਰ ਹੀ ਨਹੀਂ ਘਰ ਦੀਆਂ ਟੈਨਸ਼ਨਾਂ ਦੂਰ ਆਉਂਦੀਆਂ ਜੀ, ਜਿਹੜੀਆਂ ਬੰਦਾ ਇਹ ਚੀਜ਼ਾਂ ਦੇ ਵਿੱਚ ਫਸ ਜਾਂਦਾ ਗਾ। ਤਾਂ ਸਾਡੇ ਜੋ ਵੀ ਅੱਗੇ ਸਾਡਾ ਕੰਟੈਂਟ ਆਊਗਾ, ਅਸੀਂ ਵੈਬ ਸੀਰੀਜ਼ ਚਲਾਵਾਂਗੇ, ਤਾਂ ਉਹਨੂੰ ਪਿਆਰ ਦੇਣਾ ਤੁਸੀਂ, ਸਤਿਕਾਰ ਦੇਣਾ, ਸਪੋਰਟ ਕਰਨੀ ਹੈ, ਲਾਈਕ ਕਮੈਂਟ ਸ਼ੇਅਰ ਤੁਹਾਡਾ ਚਾਹੀਦਾ ਸਾਨੂੰ, ਕਿਉਂਕਿ ਜੇ ਅਸੀਂ ਕੁਛ ਕਰਾਂਗੇ, ਕੁਛ ਨਵਾਂ ਕੰਟੈਂਟ ਬਣਾਵਾਂਗੇ, ਫੇਰ ਹੀ ਅੱਗੇ ਕੁਛ ਨਾ ਕੁਛ ਸਾਡਾ ਤੁਸੀਂ ਸਪੋਰਟ ਕਰੋਗੇ। ਜੇ ਅਸੀਂ ਹੁਣ ਉਹਦੇ ਵਿੱਚ ਗੰਦ ਪਰੋਸਿਆ, ਸਾਨੂੰ ਕੋਈ ਕਿਸੇ ਨੇ ਸਪੋਰਟ ਨਹੀਂ ਕਰਨੀ। ਸਾਡੀ ਕਿਸੇ ਵੀ ਵੀਡੀਓ ਦੇ ਵਿੱਚ ਕੋਈ ਗੰਦ ਨਹੀਂ। ਬਾਈ ਜੀ ਦੇ ਜਿੰਨੇ ਚੈਨਲ ਚੱਲਦੇ ਆ ਸਾਰੇ ਬਿਲਕੁਲ ਫਰੈਸ਼ ਨੇ, ਕੋਈ ਇੱਦਾਂ ਦਾ ਕੋਈ ਉਹਦੇ ਵਿੱਚ ਗੰਦ ਨਹੀਂ ਹੈਗਾ। ਅਤੇ
ਕਿਉਂਕਿ ਸਾਡੀ ਸੋਚ ਹੈ ਜੀ, ਚਲੋ ਬਾਈ ਦੀ ਮੈਂ ਗੱਲ ਕੱਟ ਰਿਹਾ, ਸਾਡੀ ਸੋਚ ਹੈ ਵੀ ਧੀਆਂ ਵੀ ਦੇਖਦੀਆਂ, ਭੈਣਾਂ ਵੀ ਦੇਖਦੀਆਂ, ਸਾਡੇ ਰਿਸ਼ਤੇਦਾਰ ਵੀ ਦੇਖਦੇ ਆ, ਮੇਰੇ ਪਿੰਡ ਦੇ ਲੋਕ ਮੇਰੀਆਂ ਵੀਡੀਓ ਨੂੰ ਆਪਦੇ ਘਰੇ ਐਲ ਸੀ ਡੀ 'ਤੇ ਲਾ ਕੇ ਦੇਖਦੇ ਆ, ਠੀਕ ਹੈ। ਇਸ ਲਈ ਅਸੀਂ ਵੀਡੀਓ ਦੇ ਵਿੱਚ ਇਹੋ ਜਿਹਾ ਕੁਛ ਅਸੀਂ ਗਾਲ ਵੀ ਨਹੀਂ ਕੱਢਦੇ, ਬਸ ਗੰਦ ਬੋਲਣਾ ਤਾਂ ਦੂਰ ਦੀ ਗੱਲ ਹੈ ਅਤੇ ਭੁੱਲ ਭੁਲੇਖੇ ਗਾਲ ਵੀ ਨਹੀਂ ਕੱਢਦੇ। ਇਸ ਲਈ ਸਾਰੇ ਦੋਸਤਾਂ ਨੂੰ ਬੇਨਤੀ ਹੈ ਅਤੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅਤੇ ਆਪਣੇ ਲਾਈਵ ਨੂੰ ਸ਼ੇਅਰ ਕਰ ਦਿਓ ਜੀ, ਅਤੇ ਜਿਹੜੇ ਜਿਹੜੇ ਦੋਸਤਾਂ ਨੂੰ ਨਹੀਂ ਪਤਾ, ਪਤਾ ਲੱਗ ਸਕੇ ਵੀ ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਕੀ ਦਿਖਾਉਣਾ ਚਾਹੁੰਦੇ ਹਾਂ। ਇਸ ਲਈ ਮੈਂ ਕਿਉਂਕਿ ਸਾਡੀਆਂ ਵੀਡੀਓ ਨੂੰ ਮਾਂ, ਧੀ, ਪਿਓ, ਪੁੱਤ, ਭੈਣ, ਭਰਾ, ਸਾਰਾ ਪਰਿਵਾਰ ਇੱਕ ਜਗ੍ਹਾ 'ਤੇ ਬੈਠ ਕੇ ਦੇਖ ਸਕਣ, ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਬਣਾਉਂਦੇ ਆਂਗੇ। ਥੋੜ੍ਹੀ ਮੋਟੀ ਹਾਸੀ ਮਜ਼ਾਕ ਤਾਂ ਹੁੰਦਾ, ਪਰ ਉਹ ਦਾਇਰੇ ਤੋਂ ਬਾਹਰ ਨਹੀਂ ਹੁੰਦਾ ਗਾ। ਇਸ ਲਈ ਮੈਂ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੱਧ ਤੋਂ ਵੱਧ ਸਪੋਰਟ ਦੀ ਲੋੜ ਹੈ ਜੀ, ਤੁਹਾਡੀ ਸਪੋਰਟ ਦੀ ਲੋੜ ਹੈ। ਜੇ ਤੁਸੀਂ ਸਪੋਰਟ ਕਰੋਗੇ ਤਾਂ ਤਾਂ ਹੀ ਸਾਡਾ ਕੁਛ ਬਣ ਸਕਦਾ ਹੈ। ਪਰ ਜਿਹੜੇ ਬੰਦੇ ਸਾਫ਼ ਸੁਥਰਾ ਕੰਟੈਕਟ ਬਣਾਉਂਦੇ ਆ, ਉਹਨਾਂ ਨੂੰ ਲੋਕ ਸਪੋਰਟ ਬਹੁਤ ਘੱਟ ਕਰਦੇ ਹੈਗੇ। ਜਿਹੜੇ ਬਹੁਤ ਜ਼ਿਆਦਾ ਗੰਦ ਪਾਉਂਦੇ ਹੈਗੇ, ਉਹਨਾਂ ਦੀ ਲੋਕ ਜ਼ਿਆਦਾ ਸਪੋਰਟ ਕਰਦੇ, ਕਿਉਂਕਿ ਦੇਖਿਆ ਤੁਸੀਂ ਬਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਵੇਲੇ ਹੈ ਨਾ, ਉਹ ਵੀ ਜਿਹੜੇ ਪੇਜਾਂ ਵਾਲੇ ਜਾਂ ਚੈਨਲ ਵਾਲੇ ਜਿਹੜੇ ਗੰਦ ਪਾਉਂਦੇ ਸੀ, ਹਾਂ ਅੰਮ੍ਰਿਤਪਾਲ ਮਹਿਰੋਂ ਵਾਲੇ, ਅਤੇ ਬਹੁਤ ਵਧੀਆ ਉਹਨਾਂ ਦਾ ਇੱਕ ਮੁੱਦਾ ਉੱਠਿਆ ਸੀਗਾ।
ਹੂੰ ਗੰਦ ਹੂੰ ਹੂੰ ਅੰਮ੍ਰਿਤਪਾਲ ਮਹਿਰੋਂ। ਹੂੰ
ਬਸ ਤੁਹਾਨੂੰ ਪਤਾ ਹੀ ਹੈ ਆਪਣਾ ਨਾ ਸਿਸਟਮ ਕਿਸ ਤਰ੍ਹਾਂ ਦਾ ਹੈਗਾ, ਇਸ ਲਈ ਉਹਨਾਂ ਦਾ ਕੋਈ
ਹੁਣ ਤਾਂ ਸਰਕਾਰਾਂ ਵੀ ਕਹਿ ਦਿੰਦੀਆਂ ਨੇ ਪੰਜ ਸਾਲ ਰਾਜ ਕਰਕੇ ਇੱਕ ਮੌਕਾ ਹੋਰ। ਅਸੀਂ ਸਾਡਾ ਸਰਕਾਰਾਂ ਵਾਲਾ ਕੰਮ ਤਾਂ ਹੈ ਨੀਗਾ, ਸਾਡਾ ਤਾਂ ਇਹ ਹੈ ਵੀ ਅਸੀਂ ਤਾਂ ਮੌਕਾ ਚਾਹੁੰਦੇ ਹਾਂ, ਸਾਨੂੰ ਮੌਕਾ ਦਿਓ, ਸਪੋਰਟ ਕਰੋ, ਪਿਆਰ ਦਿਓ ਤੇ ਅੱਗੇ ਕੁਛ ਨਵਾਂ ਲੈ ਕੇ ਆਈਏ ਤਾਂ ਅਸੀਂ ਵੀ।
ਹੂੰ ਹਾਂ ਜਿੰਨੀ ਉਮਰ ਆ ਗਈ ਅਸੀਂ ਤੁਹਾਡੇ ਨਾਲ ਰਵਾਂਗੇ, ਜੁੜ ਕੇ ਰਵਾਂਗੇ, ਵਧੀਆ ਵਧੀਆ ਕੰਟੈਕਟ ਤੁਹਾਡੇ ਖਾਤਰ ਲੈ ਕੇ ਆਵਾਂਗੇ।
ਹਮ, ਹਮ।
ਅਸੀਂ ਐਂ ਤਾਂ ਹੈ ਨਹੀਂ ਗਾ ਵੀ ਚਲੋ ਦਿਨ ਉਮਰਾਂ ਦੇਣੀਆਂ ਉਹ ਪਰਮਾਤਮਾ ਦੇ ਹੱਥ ਆ ਨਾ, ਐ ਨਹੀਂ ਪਤਾ ਸਾਹ ਲੈਂਦੇ ਲੈਂਦੇ ਬੰਦਾ ਹੁਣ ਸਾਹ ਖਤਮ ਹੋ ਜੇ, ਐ ਨਹੀਂ ਪਤਾ ਵੀ ਅਸੀਂ ਹੁਣ ਇੱਥੇ ਲੈ ਪੂਰਾ ਕਰ ਸਕੀਏ ਨਾ ਕਰ ਸਕੀਏ। ਪਰ ਅਸੀਂ ਐਂ ਕਹਿੰਦੇ ਹੈਗੇ, ਮੰਨ ਲਓ ਜੇ ਤੁਸੀਂ ਸਾਨੂੰ ਸਪੋਰਟ ਕਰੋਗੇ, ਤੁਹਾਡੇ ਲਈ ਵਧੀਆ ਵਧੀਆ ਕੰਟੈਕਟ ਅਤੇ ਮੋਟੀਵੇਸ਼ਨ ਕੰਟੈਕਟ ਤੁਹਾਡੇ ਵਾਸਤੇ ਖਾਤਰ ਲੈ ਕੇ ਆਵਾਂਗੇ। ਕੋਈ ਗੰਦ ਨਹੀਂ ਪਰੋਸਾਂਗੇ, ਇਹ ਸਾਡੇ ਨਾਲ ਵਾਅਦਾ ਸਾਡਾ। ਸਪੋਰਟ ਜ਼ਰੂਰ ਕਰੋ ਜੀ।
ਬਾਕੀ ਮੇਰਾ ਕੋਈ ਜੇ ਵੀਰ ਜਾਂ ਭੈਣ ਕੋਈ ਸਾਨੂੰ ਸੁਝਾਅ ਦੇਣਾ ਚਾਹੁੰਦੇ ਆ ਕੋਈ ਕੰਟੈਂਟ ਬਾਰੇ ਜਾਂ ਕੋਈ ਹੋਰ ਵੀ ਅੱਗੇ ਕੰਟੈਂਟ ਬਣਾਉਣ ਸਾਨੂੰ ਕਹਿਣਾ ਚਾਹੁੰਦੇ ਆ, ਸਾਨੂੰ ਕਮੈਂਟ ਕਰ ਸਕਦਾ ਗਾ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਵਾਅਦੇ 'ਤੇ ਅਸੀਂ ਖਰੇ ਉਤਰੀਏ ਤੇ ਜਿੰਨਾ ਵੀ ਹੋ ਸਕਦਾ ਗਾ ਅਸੀਂ ਕੋਸ਼ਿਸ਼, ਸਾਡੀ ਕੋਸ਼ਿਸ਼ ਜਾਰੀ ਆ। ਅੱਗੇ ਜੋ ਵੀ ਸਾਡਾ ਕੰਮ ਆ ਅਸੀਂ ਕਰ ਰਹੇ ਹਾਂ ਜਾਂ ਕਰਾਂਗੇ, ਉਹਨੂੰ ਤੁਸੀਂ ਦੱਸਣਾ ਗਾ ਵੀ ਸਾਡਾ ਕੰਮ ਤੁਹਾਨੂੰ ਕਿੱਦਾਂ ਲੱਗਿਆ, ਵਧੀਆ ਲੱਗਿਆ ਤਾਂ ਜ਼ਰੂਰ ਸਾਨੂੰ ਤੁਸੀਂ ਸਪੋਰਟ ਕਰਿਓ। ਸਾਡਾ ਜੋ ਵੀ ਕੰਟੈਂਟ ਹੁੰਦਾ ਗਾ ਅਸੀਂ ਆਪਣੇ ਹਿਸਾਬ ਨਾਲ ਤਾਂ ਵਧੀਆ ਹੀ ਪਾਉਂਦੇ ਹਾਂ, ਬਾਕੀ ਤੁਸੀਂ ਦੇਖਣਾ ਗਾ, ਤੁਸੀਂ ਦੇਖ ਕੇ ਅੱਗੇ ਸਾਨੂੰ ਕਮੈਂਟ ਕਰਨਾ ਗਾ। ਬਾਕੀ ਹੂੰ ਜਿੰਨੇ ਵੀ ਮੇਰੇ ਮੇਰੇ ਵੀਰ ਆ, ਬਾਈ ਜੀ ਆਪਣਾ ਚੈਨਲ ਆ, ਆਪਣਾ ਵੀ ਚੈਨਲ ਇੱਕ ਹੈਗਾ ਪੇਂਡੂ ਸਟੂਡੀਓ, ਪੇਂਡੂ ਸਟੂਡੀਓ ਚੈਨਲ ਆ ਜੀ ਆਪਣਾ YouTube 'ਤੇ, ਤੇ ਹੱਥ ਬੰਨ੍ਹ ਕੇ ਬੇਨਤੀ ਆ ਉਹ 'ਤੇ ਵੀ ਆਪਣੇ ਬਹੁਤ ਸੋਹਣੇ ਸੋਹਣੇ ਕੰਟੈਂਟ ਪਾਏ ਹੋਏ ਆ।
ਸਾਡਾ ਉਹ ਚੈਨਲ ਉਹ ਬੋਲਦੇ ਆਪਣਾ ਪੇਂਡੂ ਸਟੂਡੀਓ
ਜਿੰਨਾ ਵੀ ਹੋ ਸਕਿਆ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਤੇ ਮੇਰੇ ਜਿਹੜੇ ਛੋਟੇ ਭਰਾ ਨੇ, ਬੱਚੇ ਨੇ, ਸਭ ਨੂੰ ਇਹੀ ਬੇਨਤੀ ਆ ਕਿ ਬਾਈ ਜੀ ਉਹ 'ਤੇ ਵੀ ਜਾ ਕੇ ਸਰਚ ਕਰਿਓ, ਉਹ ਵੀ ਦੇਖਿਓ, ਤੁਹਾਨੂੰ ਉਹਦੇ ਵਿੱਚ ਵੀ ਬਹੁਤ ਹੀ ਸੋਹਣੇ ਸੋਹਣੇ ਕੰਟੈਂਟ ਦੇਖਣ ਨੂੰ ਮਿਲਣਗੇ।
ਆਇਆ
ਐਂਟਰਟੇਨਮੈਂਟ ਤੁਹਾਡਾ ਫੁੱਲ ਹੋਊਗਾ, ਕਮੇਡੀ ਫੁੱਲ ਹੋਊਗੀ, ਕੋਈ ਇੱਦਾਂ ਦਾ ਉਹਦੇ ਵਿੱਚ ਵੀ ਕੋਈ ਗੰਦ ਨਹੀਂ ਪਰੋਸਿਆ, ਸਭ ਜੈਨੂਅਨ ਤਰੀਕੇ ਨਾਲ ਬਣਾਇਆ ਹੋਇਆ ਪੂਰੇ, ਸਾਰੇ ਫਨੀ ਫਨੀ ਕਰੈਕਟਰ ਆ ਸਾਰੇ।
ਸਾਰੇ ਕਮੇਡੀ ਵੀਡੀਓ ਸਾਰੇ ਉਹਦੇ ਵਿੱਚ ਵੀ ਸਾਰੇ ਕਮੇਡੀ ਵੀਡੀਓ ਹੁੰਦੀਆਂ ਫਨੀ। ਹਾਂ ਫਨੀ।
ਹਾਂਜੀ, ਤੇ ਜਿੰਨਾ ਵੀ ਹੋ ਸਕਿਆ।
ਇਹ ਸਾਡੀ ਆ ਗਈ ਜੀ ਮੋਟੋ ਕਮਲੀ, ਆ ਜਾ।
ਹੂੰ ਆ ਜਾਓ, ਇੱਕ ਕਰੈਕਟਰ ਸਾਡਾ ਹੋਰ ਆ ਗਿਆ ਜੀ, ਸਾਡੇ ਭਾਬੀ ਜੀ ਆ ਗਏ, ਇਹਨਾਂ ਦਾ ਵੀ ਕੰਮ ਬਹੁਤ ਸੋਹਣਾ ਗਾ ਤੇ ਕਮੈਂਟ ਤੁਸੀਂ ਜ਼ਰੂਰ ਕਰਿਓ, ਭਾਬੀ ਜੀ ਨੂੰ ਵੀ ਜ਼ਰੂਰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾ ਦੇ
ਕਮੈਂਟ ਕਰਿਓ।
ਸਤਿ ਸ਼੍ਰੀ ਅਕਾਲ ਜੀ।
ਮੋਟੋ ਕਮਲੀ ਕਰ
ਬਸ ਮੋਟੇ ਕੰਮ।
ਆ ਜਾ। ਗੱਲ ਤਾਂ ਸੁਣ, ਗੱਲ ਤਾਂ ਸੁਣ, ਦਰਸ਼ਕ ਤੁਹਾਨੂੰ ਦੇਖੀ ਜਾਂਦੇ ਸਾਰੇ।
ਹਾਂ ਹੂੰ।
ਦੇਖ ਬਾਈ ਕੱਢੀ ਕੱਢੀ
ਮੈਂ ਤਾਂ ਲੋਟੀ ਖਾ ਕੇ ਆਈ ਹਾਂ ਸਾਗ ਨਾਲ।
ਰੋਟੀ ਖਾ ਕੇ ਤਾਂ ਕੇ ਨਾਲ ਕੀ ਬਣਾਇਆ ਅੱਜ?
ਹਾਂ, ਸਾਗ ਥਲੋਂ ਦਾ।
ਥਲੋਂ ਦਾ ਤੇ ਉਹ ਕਿਉਂ ਹੈਗਾ
ਤੇ ਉਹ ਹੈਗਾ ਗਾ ਦੇਸੀ।
ਕਿਹੜਾ ਦੇਸੀ ਘਿਓ?
ਹਾਂਜੀ ਦੋਸਤੋ, ਇਹ ਸਾਡੀ ਸੀਗੀ ਮੋਟੋ ਕਮਲੀ।
ਹੂੰ
ਮੋਟੋ ਕਮਲੀ ਨਹੀਂ ਹੈਗੀ ਹੁਣ ਤਾਂ ਆਪਾਂ ਪੂਰੀ ਵਧੀਆ ਹੈਗੀ।
ਹੂੰ। ਸਾਡਾ ਪਰਿਵਾਰ ਹੀ ਹੈ ਜੀ ਸਾਰਾ, ਕੋਈ ਅਸੀਂ ਬਾਹਰੋਂ ਨਹੀਂ ਹੈਗੇ।
ਹੂੰ
ਪਰਿਵਾਰਕ ਵੀਡੀਓ ਬਣਾਉਂਦੇ ਹਾਂ ਅਤੇ ਪਰਿਵਾਰ ਦੇ ਨਾਲ ਹੀ ਬਣਾਉਂਦੇ ਹਾਂ। ਕੋਈ ਐ ਨਹੀਂ ਹੈਗਾ ਵੀ ਸਾਡੀ ਵੀਡੀਓ ਦੇਖਣ ਲਈ ਕਿਸੇ ਨੂੰ ਸ਼ਰਮ ਮਹਿਸੂਸ ਹੋਊਗੀ, ਬਿਲਕੁਲ ਨਹੀਂ ਸ਼ਰਮ ਮਹਿਸੂਸ ਹੋਣੀ। ਵਧੀਆ ਪਰਿਵਾਰ ਦੇ ਵਿੱਚ ਬਹਿ ਕੇ ਦੇਖੋ, ਬੱਚਿਆਂ ਕੋਲ ਬਹਿ ਕੇ ਦੇਖੋ, ਸਾਡੀਆਂ ਬੱਚੀਆਂ ਕੋਲ ਦੇਖੋ, ਭੈਣਾਂ ਕੋਲ ਦੇਖੋ, ਮਾਂ ਬਾਪ ਕੋਲ ਦੇਖੋ, ਐਲ ਸੀ ਡੀ 'ਤੇ ਲਾ ਕੇ ਦੇਖੋ, ਜਿੱਥੇ ਮਰਜ਼ੀ ਦੇਖੋ, ਐਂਟਰਟੇਨਮੈਂਟ।
ਤੁਹਾਡੇ ਖਾਤਰ ਵਧੀਆ ਵਧੀਆ ਕੰਟੈਂਟ ਆ ਕੇ ਲੈ ਕੇ ਆ ਰਹੇ ਹਾਂ।
ਹੂੰ
ਵੈਸੇ ਹੁਣ ਸਾਡੀ ਕੋਸ਼ਿਸ਼ ਹੈ ਵੈਬ ਸੀਰੀਜ਼ ਜਿਹੜੀ ਚਲਾ ਰਹੇ ਹਾਂ ਚਿੱਟੇ ਤੇ, ਤੇ ਇੱਕ ਜਿਹੜੀ ਹੋਰ ਕਿਹੜੀ ਕਹਿੰਦੇ ਸੀ ਆਪਾਂ,
ਹੂੰ ਆਪਣੇ ਉਹਦਾ
ਤੇ ਚਿੱਟੇ ਵਾਲੀ ਸੀਗੀ।
ਇੱਕ ਤਾਂ ਚਿੱਟੇ ਵਾਲੀ ਬਣਾਉਣੀ ਆ ਆਪਾਂ, ਇੱਕ ਗੱਪੀਆਂ 'ਤੇ ਬਣਾਉਣੀ ਆ।
ਹਾਂ ਹਾਂ, ਗੱਪੀ, ਇਹ ਸਭ ਤੋਂ ਵੱਡਾ ਗੱਪੀ ਬੰਦਾ ਇਹ।
ਹੂੰ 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 ਤੇ ਵੈਸੇ ਗੱਪ ਕਦੇ ਮਾ
ਅਹ ਇਹਨੇ ਕੋਠੀ ਦਾਨ ਕਰਤੀ ਐਮ ਐਲ ਏ ਨੂੰ।
ਹਾਂਜੀ, ਗੱਪ ਵੈਸੇ ਆਪਾਂ ਸੀਰੀਜ਼ 'ਚ ਹੀ ਚਲਾਵਾਂਗੇ ਜੀ, ਵੈਸੇ ਮੈਂ ਗੱਪ ਨਹੀਂ ਮਾਰਦਾ, ਜਿੰਨਾ ਵੀ ਹੋ ਸਕਿਆ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰਾਂਗੇ।
ਉਹ ਸੱਚੇ ਸੱਚੇ ਗੱਪ ਹੋਣਗੇ ਨਾ।
ਹੂੰ ਤੇ ਉਹ ਤੁਹਾਨੂੰ ਦੇਖਣ ਨੂੰ ਸੱਚੇ ਲੱਗਣਗੇ।
ਹਾਂ
ਤੇ ਸਾਡਾ ਤਾਂ ਵੈਸੇ ਤੁਹਾਨੂੰ ਐਂਟਰਟੇਨਮੈਂਟ ਕਰਨ ਦਾ ਹੀ ਮਤਲਬ ਆ, ਪਿਆਰ ਦੇਣਾ ਤੁਸੀਂ, ਸਤਿਕਾਰ ਦੇਣਾ ਗਾ।
ਹੂੰ ਹੂੰ
ਤੇ ਮੈਂ ਵਾਰ-ਵਾਰ ਪਿਆਰ ਸਤਿਕਾਰ ਦੀਆਂ ਗੱਲਾਂ ਇਹ ਕਰਦਾ, ਸਪੋਰਟ ਦੀਆਂ ਗੱਲਾਂ ਇਹ ਤਾਂ ਕਰ ਰਿਹਾ, ਤੁਹਾਡੇ ਪਿਆਰ ਤੇ ਸਤਿਕਾਰ ਦੇ ਨਾਲ, ਸਪੋਰਟ ਦੇ ਨਾਲ ਹੀ ਅਸੀਂ ਅੱਗੇ ਵਧਣਾ ਗਾ। ਨਹੀਂ ਤੁਹਾਨੂੰ ਪਤਾ ਹੀ ਹੈ ਜੀ, ਪਿਆਰ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ ਤੇ ਸਪੋਰਟ ਦੀ।
ਸਹੀ ਗੱਲ ਆ।
ਜਿੰਨਾ ਹੋ ਸਕਿਆ ਤੁਹਾਡੇ ਭੈਣਾਂ ਦਾ, ਭਰਾਵਾਂ ਦਾ, ਸਾਡੇ ਛੋਟੇ ਵੀਰ, ਛੋਟੇ ਬੱਚੇ, ਸਾਡੀਆਂ ਮਾਵਾਂ, ਜਿਨ੍ਹਾਂ ਕੋਲ ਵੀ ਇਹ ਸਾਡੀ ਵੀਡੀਓ ਪਹੁੰਚਦੀ ਆ, ਸਾਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜੋ ਸਾਡਾ ਵੀ ਹੌਸਲਾ ਹੋਵੇ ਤੇ ਸਾਨੂੰ ਵੀ ਪਤਾ ਲੱਗੇ ਵੀ ਹਾਂ ਸਾਨੂੰ ਵੀ ਚਾਹੁਣ ਵਾਲੇ ਹੈਗੇ ਆ। ਕਿਉਂਕਿ ਅੱਜ ਅਸੀਂ ਫੀਲਡ ਦੇ ਵਿੱਚ ਉਤਰੇ ਹਾਂ,
ਨਾ ਨਵੀਆਂ ਤੋਂ ਨਵੀਆਂ ਹੁਣ ਤੁਹਾਡੇ ਵਾਸਤੇ ਸੋਹਣੀਆਂ ਰੀਲਾਂ ਲੈ ਕੇ ਆ ਰਹੇ ਹਾਂ ਤੇ ਸ਼ਾਰਟ ਵੀਡੀਓ ਪਾ ਰਹੇ ਹਾਂ।
ਹਲੇ ਹਾਂਜੀ, ਹਲੇ ਅਸੀਂ ਉਤਰੇ ਹਾਂ, ਕੁਛ ਕਰਨ ਦਾ ਜਜ਼ਬਾ ਰੱਖਦੇ ਹਾਂ।
ਅੱਗੇ ਸਾਡੇ ਨਾ ਵਧੀਆ ਚੱਲੀ ਜਾਂਦਾ ਚਲੋ YouTube 'ਤੇ ਅਤੇ Facebook 'ਤੇ, ਪਰ ਸਾਡਾ ਨਾ ਕੰਟੈਕਟ ਟੁੱਟ ਗਿਆ ਸੀ।
ਮਨਜੀਤ ਕੌਰ।
ਅੱਛਾ, ਕਮਲਜੀਤ ਹੰਡਾਇਤ। ਹਾਂਜੀ ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ? ਅਤੇ ਵੈਸੇ ਆਪਣਾ ਕੰਟੈਕਟ ਟੁੱਟ ਗਿਆ, ਟੀਮ ਟੁੱਟ ਗਈ ਸੀ। ਤੁਹਾਡੇ ਆ ਭੈਣ ਜੀ ਸਾਡੇ ਦਾ ਫੋਨ ਆਇਆ, ਮੈਸੇਜ ਆਇਆ ਕਮਲਜੀਤ ਕੌਰ ਹੰਡਾਏ ਤੋਂ, ਅਤੇ ਇਹ ਥੋੜ੍ਹੇ ਬਿਮਾਰ ਹੋ ਗਏ ਸੀ, ਇਸ ਕਰਕੇ ਇੱਧਰੋਂ ਕੰਟੈਕਟ ਟੁੱਟ ਗਿਆ। ਅਤੇ ਇੱਕ ਸਾਡੀ ਮਾਤਾ ਜੀ ਡੈਥ ਹੋ ਗਈ ਸੀ, ਉਸ ਕਰਕੇ ਅਸੀਂ ਵੀਡੀਓ ਬਣਾਉਣੇ ਬੰਦ ਕਰ ਦਿੱਤੀਆਂ ਸੀਗੀਆਂ। ਹੁਣ ਦੁਬਾਰਾ ਸਟਾਰਟ ਕਰਾਂਗੇ, ਛੋਟੀਆਂ ਛੋਟੀਆਂ ਰੀਲਾਂ ਪਾ ਰਹੇ ਹਾਂ, ਪਰ ਹੁਣ ਅਸੀਂ ਰੈਗੂਲਰ ਵਧੀਆ ਟੀਮ ਦਾ ਟੀਮ ਵਰਕ ਜੋੜ ਕੇ ਅਤੇ ਇਸ ਲਈ ਹੁਣ ਅਸੀਂ ਦੁਬਾਰਾ ਸਟਾਰਟ ਕਰ ਰਹੇ ਹਾਂ। ਤੁਹਾਡੀ ਸਪੋਰਟ ਦੀ ਜ਼ਰੂਰਤ ਹੈ ਅਤੇ ਬੇਨਤੀ ਹੈ ਸਾਰੇ ਦੋਸਤਾਂ ਨੂੰ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣਾ ਲਾਇਕ ਕਰੋ, ਅਤੇ ਤੁਹਾਡਾ ਪਿਆਰ ਚਾਹੀਦਾ, ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਇਕੱਲੇ ਚੈਨਲ ਮੋਨੋਟਾਈਜ਼ ਕਰਾ ਕੇ ਵੀ ਅਸੀਂ ਘਰੇ ਰੱਖਣ ਦਾ ਕੋਈ ਫਾਇਦਾ ਨਹੀਂ, ਅਤੇ ਜੇ ਉਹਦੇ ਉੱਤੇ ਲਾਇਕ ਕਮੈਂਟ ਮਿਲਣਗੇ ਜਾਂ ਅਸੀਂ ਕੰਮ ਕਰਾਂਗੇ ਫਿਰ ਕੋਈ ਫਾਇਦਾ ਹੈਗਾ।
ਜਾਂ ਆਪਾਂ ਕਿਸੇ ਨੂੰ ਦਿਖਾ ਰਹੇ ਵੀ ਸਾਡਾ ਚੈਨਲ ਤਾਂ ਮੋਨੋਟਾਈਜ਼ ਹੋਇਆ, ਉਹ ਇਕੱਲੇ ਮੋਨੋਟਾਈਜ਼ ਦਾ ਕੋਈ ਫਾਇਦਾ ਨਹੀਂ ਸਾਡੇ ਵਾਸਤੇ। ਅਤੇ ਤੁਹਾਡੀ ਸਪੋਰਟ ਦੀ ਜ਼- ਜ਼ਰੂਰਤ ਹੈ ਜੀ। ਸਾਰੇ ਦੋਸਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ ਜੀ।
ਤੇ ਬਾਈ ਜੀ ਇੱਕ ਤੁਹਾਡੇ ਨਾਲ ਕੁਛ ਗੱਲਾਂ ਛੋਟੀਆਂ ਜਿਹੀਆਂ ਹੋਰ ਸਾਂਝੀਆਂ ਕਰਨੀਆਂ ਨੇ। ਕੰਮ ਕਰਦੇ ਹਾਂ, ਕੰਮ ਕੋਈ ਵੀ ਕਰਨ ਦੇ ਵਿੱਚ ਨਾ ਅਗਲਾ ਕਹਿ ਦਿੰਦਾ ਤੁਸੀਂ ਵੀਡੀਓ ਬਣਾਉਂਦੇ ਆ। ਵੀਡੀਓ ਬਣਾਉਣੀ ਵੀ ਕੋਈ ਸੌਖੀ ਗੱਲ ਨਹੀਂ ਹੈਗੀ ਅਤੇ ਸਾਰਾ ਸਾਰਾ ਦਿਨ ਲੰਘਦਾ ਗਰਮੀ 'ਚ, ਗਰਮੀ 'ਚ ਬਹੁਤ ਬਣਾਈਆਂ ਵੀਡੀਓ।
ਸਾਰਾ ਸਾਰਾ ਦਿਨ ਲੰਘ ਜਾਂਦਾ ਜੀ।
ਹੁਣ ਸਿਆਲ ਆ ਗਿਆ, ਸਿਆਲ ਦੇ ਵਿੱਚ ਕਈ ਸੀਨ ਇਹੋ ਜਿਹੇ ਕਰਨੇ ਪੈਂਦੇ ਆ ਵੀ ਠੰਡ ਨਹੀਂ ਦੇਖਣੀ ਪੈਂਦੀ, ਕੋਈ ਬਹੁਤ ਕੁਛ ਕਰਨਾ ਪੈਂਦਾ। ਵਿੱਚ ਮੇਰੇ ਵੀਰ ਕਹਿ ਦਿੰਦੇ ਆ ਲੈ ਵੀਡੀਓ ਬਣਾਉਂਦੇ ਆ। ਬਾਈ ਜੀ ਕੰਮ ਕਰਨ ਦੇ ਵਿੱਚ, ਕਹਿਣ ਦੇ ਵਿੱਚ ਬਹੁਤ ਫਰਕ ਹੁੰਦਾ ਗਾ ਜਿਹੜਾ।
ਹੁਣ ਆਪਾਂ ਵੱਡੇ ਪਰਦੇ 'ਤੇ ਵੱਡੀਆਂ ਫਿਲਮਾਂ ਦੇਖਦੇ ਹਾਂ ਜੀ, ਬਾਈ ਦੀ ਮੈਂ ਗੱਲ ਕਰ ਰਿਹਾ, ਵੱਡੇ ਪਰਦੇ 'ਤੇ ਵੱਡੀਆਂ ਫਿਲਮਾਂ ਦੇਖਦਾ, ਫਿਲਮ ਹੁੰਦੀ ਹੈ ਤਿੰਨ ਘੰਟੇ ਦੀ, ਪਰ ਉਹ ਸਾਲਾਂ ਬੱਧੀ ਬਣਦਾ ਹੈ, ਕਈ ਸਾਲਾਂ ਦੇ ਵਿੱਚ ਵੀਡੀਓ ਬਣਦਾ, ਫਿਲਮਾਂ ਬਣਦੀਆਂ ਜੀ।
ਹਾਂਜੀ।
ਜਿਹੜੀ ਸਾਡੀਆਂ ਵੀਡੀਓ ਹੁੰਦੀਆਂ ਉਹ ਦਸ ਮਿੰਟਾਂ ਦੀਆਂ ਜਾਂ ਪੰਦਰਾਂ ਮਿੰਟ ਦੀ ਵੀਡੀਓ ਹੁੰਦੀ ਹੈ। ਉਹ ਵੀਡੀਓ ਬਣਾਉਣ 'ਤੇ ਦਸ ਪੰਦਰਾਂ ਮਿੰਟ ਦੀ ਵੀਡੀਓ 'ਤੇ ਬਹੁਤ ਟਾਈਮ ਲੱਗ ਜਾਂਦਾ। ਅਤੇ ਕਿਵੇਂ ਹੋ ਪ੍ਰੀਤ ਜੀਤ ਵੀਰੇ?
ਸਾਡੀ
ਹਾਂਜੀ ਹਾਂਜੀ ਠੀਕ ਹੈ ਭੈਣੇ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ।
ਮੈਨੂੰ ਜਾਣਦੇ?
ਹਾਂ, ਹੁੰਡੇ ਵਾਲੀ ਭੈਣ ਕਰਨੀ
ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ। ਅਤੇ ਠੀਕ ਆ ਅਸੀਂ, ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ?
ਅਤੇ ਹਾਂਜੀ, ਜਿਹੜੀ ਦਸ ਪੰਦਰਾਂ ਮਿੰਟਾਂ ਦੀ ਆਪਾਂ ਵੀਡੀਓ ਬਣਾਉਂਦੇ ਹਾਂ ਕੋਈ ਵੀ, ਉਹਨੂੰ ਵੀਡੀਓ ਬਣਾਉਣ 'ਤੇ ਵੀ ਸਾਰਾ ਦਿਨ ਲੱਗ ਜਾਂਦਾ, ਕਾਫੀ ਖਰਚਾ ਆਉਂਦਾ। ਅਤੇ ਫਿਰ ਉਹਨੂੰ ਐਡੀਟਿੰਗ ਕਰਨਾ, ਐਡੀਟਿੰਗ ਕਰਨ 'ਤੇ ਉਹਦਾ ਇਕੱਲਾ ਇਕੱਲਾ ਬੋਲ ਸੁਣਨਾ, ਉਹ ਬੋਲ ਨੂੰ ਜੇ ਕੋਈ ਗਲਤ ਬੋਲਿਆ ਜਾਂਦਾ, ਖਰਾਬ ਬੋਲਿਆ, ਉਹਨੂੰ ਕੱਟਣਾ, ਫਿਰ ਉਹ ਵੀਡੀਓ ਨੂੰ ਅਪਲੋਡ ਕਰਨਾ ਅਤੇ ਫਿਰ ਉਹ ਦਰਸ਼ਕਾਂ ਕੋਲ ਜਾਂਦੀ ਹੈ। ਫਿਰ ਉਹ ਵੀਡੀਓ ਅਗਲਾ ਕਹਿੰਦਾ ਦਸ ਮਿੰਟਾਂ ਜਾਂ ਪੰਦਰਾਂ ਮਿੰਟ ਦੀ ਕੋਈ ਸਵਾਦ ਜਿਹਾ ਨਹੀਂ ਆਇਆ। ਪਰ ਅਸੀਂ ਚਲੋ ਮੰਨਦੇ ਹਾਂ ਕਈ ਬੰਦਿਆਂ ਤੋਂ ਗਲਤੀਆਂ ਹੋ ਜਾਂਦੀਆਂ, ਪਰ ਵੀਡੀਓ ਦਾ ਅਪਲੋਡ ਕਰਨ ਦਾ ਜਾਂ ਟਾਈਮਿੰਗ ਦਾ ਅਤੇ ਜਾਂ ਦਰਸ਼ਕਾਂ ਕੋਲ ਟਾਈਮ ਸਿਰ ਪਹੁੰਚਣ ਨਾ ਪਹੁੰਚਣ ਦਾ ਵੀ, ਜਿਹੜਾ ਕੋਈ ਦਰਸ਼ਕਾਂ ਕੋਲ ਟਾਈਮ ਨਹੀਂ ਹੁੰਦਾ, ਨਹੀਂ ਦੇਖ ਸਕਦੇ, ਉਹ ਵੀ ਗਲਤੀਆਂ ਹੁੰਦੀਆਂ। ਪਰ ਉਹ ਗਲਤੀਆਂ ਕਰਦੇ ਬਹੁਤ ਬੰਦੇ ਕਰਦੇ ਹੈਗੇ, ਸਾਡੇ ਤੋਂ ਵੀ ਹੁੰਦੀਆਂ ਹੈਗੀਆਂ, ਪਰ ਅਸੀਂ ਆਪਣੇ ਆਪ ਨੂੰ ਸੁਧਾਰ ਰਹੇ ਹਾਂ ਹੁਣ ਅਤੇ ਅੱਗੇ ਤੁਹਾਡੇ ਲਈ ਨਵੇਂ ਤੋਂ ਨਵਾਂ ਕੰਟੈਕਟ ਲੈ ਕੇ ਆਵਾਂਗੇ। ਪਰ ਇਸ ਲਈ ਤੁਹਾਨੂੰ ਕਹਿਣਾ ਜੀ, ਇੱਕ ਵੀਡੀਓ ਦਸ ਮਿੰਟਾਂ ਦੀ ਵੀਡੀਓ ਬਣਾਉਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਅਤੇ ਐਂ ਨਾ ਸਮਝਿਆ ਕਰੋ ਵੀ ਹਾਂ ਇਹ ਤਾਂ ਯਾਰ ਵੀਡੀਓ ਵਧੀਆ ਨਹੀਂ ਬਣੀ। ਹਰੇਕ ਬੰਦੇ ਦੀ ਮਿਹਨਤ ਹੁੰਦੀ ਹੈ ਜੀ, ਸਪੋਰਟ ਕਰਿਆ ਕਰੋ ਭਾਵੇਂ ਕਿਵੇਂ ਹੀ ਹੈ। ਅਤੇ ਸਾਡੀ ਮਿਹਨਤ ਸਾਡੀ ਜਾਰੀ ਹੈ ਜੀ। ਅਤੇ ਕਰੋ ਵੀਰ ਜੀ ਨਾਲ ਗੱਲ।
ਬਾਕੀ ਤੁਹਾਨੂੰ ਹੁਣ ਵੀਰ ਜੀ ਨੇ ਸਾਰਾ ਕੁਝ ਦੱਸਤਾ ਕਿਵੇਂ ਵੀ ਹੁੰਦਾ ਗਾ। ਅਤੇ ਕੋਈ ਵੀ ਕੰਮ ਆ, ਰੋਟੀ ਖਾਣ ਲਈ ਵੀ ਰੋਟੀ ਆਟਾ ਛਾਣਨਾ ਪੈਂਦਾ, ਪਾਣੀ ਪਾਉਣਾ ਪੈਂਦਾ, ਗੁੰਨਣਾ ਪੈਂਦਾ, ਫਿਰ ਤਵੇ 'ਤੇ ਪੈਂਦੀ ਆ, ਫਿਰ ਪੱਕਦੀ ਆ, ਫਿਰ ਖਾਂਦੇ ਹਾਂ।
ਹੂੰ ਬਣਾਉਣੀ ਪੈਂਦੀ
ਅਗਲਾ ਕਹਿ ਦਿੰਦਾ ਲੈ ਵੀਡੀਓ ਬਣਾ ਜੀ, ਤੁਸੀਂ ਕੀ ਤੀਰ ਮਾਰਤਾ, ਆਹ ਫਿਰਦੇ ਆਹ ਕੰਮ ਕਰਦੇ। ਬਾਈ ਜੀ ਕਿਸੇ ਨੂੰ ਐਂਟਰਟੇਨਮੈਂਟ ਕਰਨਾ ਕੋਈ ਸੌਖੀ ਗੱਲ ਨਹੀਂ ਹੈ, ਬਹੁਤ ਕੁਛ ਕਰਨਾ ਪੈਂਦਾ ਗਾ, ਆਪਣੇ ਆਪ ਦੀ ਬੇਇੱਜ਼ਤੀ ਵੀ ਕਰਾਉਣੀ ਪੈਂਦੀ ਆ ਅਤੇ ਬਹੁਤ ਕਠਿਨਾਈਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਗਾ ਇਹ ਚੀਜ਼ਾਂ ਦਾ।
ਨਹੀਂ।
ਅਤੇ ਇਹ ਚੀਜ਼ਾਂ ਨੂੰ ਜੇ ਆਪਾਂ ਦੇਖ ਕੇ ਪਿੱਛੇ ਹਟ ਜਾਈਏ ਤਾਂ ਅੱਗੇ ਵਧਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਵੀ ਇਹ ਬੰਦਾ ਅੱਗੇ ਵੱਧ ਜਾਊਗਾ।
ਤਾਂ ਮੇਰਾ ਵੀਰ ਜੇ ਕੋਈ ਵੀ ਇੱਦਾਂ ਦਾ ਸੋਚਦਾ ਸੋਚ ਰੱਖਦਾ ਗਾ ਤਾਂ ਇੱਦਾਂ ਦੀ ਸੋਚ ਨਾ ਰੱਖਿਆ ਕਰੋ ਵੀਰੇ। ਕੈਮਰੇ ਮੂਹਰੇ ਬੋਲਣਾ ਹੀ ਬਹੁਤ ਵੱਡੀ ਗੱਲ ਹੁੰਦੀ ਆ ਕਿਸੇ ਵੀ ਆਰਟਿਸਟ ਦੀ।
ਹਾਂਜੀ।
ਮੈਂ ਕਦੇ ਇਹ ਚੀਜ਼ਾਂ ਸੋਚਿਆ ਨਹੀਂ ਸੀ ਵੀ ਮੈਂ ਇੱਥੇ ਤੱਕ ਪਹੁੰਚੂਗਾ, ਆਹ ਕੁਛ ਕਰੂੰਗਾ। ਬੋਲਣ ਤੋਂ ਵੀ ਡਰਦਾ ਹੁੰਦਾ ਸੀ ਅਤੇ ਅੱਜ ਮੈਂ ਇਸ ਫੀਲਡ ਦੇ ਵਿੱਚ ਹਾਂ ਅਤੇ ਹੁਣ ਸਪੋਰਟ ਦੇ ਨਾਲ ਹੀ ਆਇਆ ਮੈਂ। ਕੋਈ ਐ ਨਹੀਂ ਵੀ ਹੁਣ ਜੰਮਣ ਸਾਰ ਹੀ ਲੱਗ ਗਿਆ ਸੀ ਵੀਡੀਓ ਬਣਾਉਣ। ਅਤੇ ਭੈਣ ਭਰਾਵਾਂ ਦਾ, ਕੋਈ ਭਰਾਵਾਂ ਨੇ ਸਪੋਰਟ ਕੀਤੀ ਸਾਨੂੰ।
ਹਾਂ, ਮੇਰੇ ਵੀ ਹੁਣ ਹੂੰ।
YouTube Facebook 'ਤੇ ਵੀਡੀਓ ਪਾਉਂਦੇ ਸੀ, ਸਰਚ ਕੀਤਾ ਬਾਈ ਨੇ, YouTube ਤੋਂ ਦੇਖ ਕੇ ਸਾਨੂੰ ਬੁਲਾਇਆ ਤਾਂ ਸਾਡਾ ਦਿਲ ਵਧਿਆ। ਅਸੀਂ ਬਾਈ ਮੈਂ ਆਪਣੇ ਆਪ ਨੂੰ ਇਹ ਚੀਜ਼ ਪ੍ਰਾਊਡ ਜਿਹਾ ਮਹਿਸੂਸ ਹੁੰਦਾ ਵੀ ਜਿਹੜਾ ਸਾਨੂੰ ਪਿੰਡ 'ਚ ਨਹੀਂ ਕੋਈ ਜਾਣਦਾ ਸੀ, ਸਾਨੂੰ ਸੋਸ਼ਲ ਮੀਡੀਆ 'ਤੇ ਜਾਣਨ ਲੱਗੇ ਆ। ਪਿੰਡ ਦੇ ਵਿੱਚ ਕੋਈ
ਨਹੀਂ, ਅੱਜ ਡੇਢ ਸਾਲ, ਤੁਹਾਡੀ ਗੱਲ ਵਿੱਚ ਹੈ, ਡਾ ਸਾਲ ਡੇਢ ਸਾਲ ਬਾਅਦ ਅੱਜ ਹੁਣ ਮੇਰੀ ਜੱਕ ਖੁੱਲੀ ਹੈ।
ਹੂੰ ਹੂੰ ਹੂੰ
ਡੇਢ ਸਾਲ ਹੋ ਗਿਆ ਮੈਨੂੰ ਵੀ ਕੈਮਰੇ ਮੂਹਰੇ ਬੋਲਣ ਲੱਗੇ ਨੂੰ। ਨਹੀਂ ਆਪਾਂ ਮੂਹਰੇ ਬਥੇਰੀਆਂ ਗੱਲਾਂ ਕਰਦੇ ਹਾਂ, ਹੱਸਦੇ ਖੇਡਦੇ ਹਾਂ, ਚੌੜ ਮਸਤੀ ਕਰਦੇ ਹਾਂ, ਪਰ ਵੀਡੀਓ ਦੇ ਵਿੱਚ ਬੋਲਣਾ, ਬੰਦਾ ਮਿਸਟੇਕ ਕਰਦਾ, ਗਲਤੀ ਕਰਦਾ, ਗਲਤ ਬੋਲਿਆ ਜਾਂਦਾ, ਵਾਰੀ ਵਾਰੀ ਰੀਟੇਕ ਕਰਦਾ ਹੈਗਾ। ਪਰ ਹੁਣ ਮੈਂ ਕਿਉਂਕਿ ਹੁਣ ਮੈਂ ਜ਼ਿਆਦਾਤਰ ਵੀਡੀਓ ਦੇ ਵਿੱਚ ਮੇਰੇ ਇੱਕ ਦੋ ਰੀਟੇਕ ਹੁੰਦੇ ਹੈਗੇ, ਨਹੀਂ ਨਹੀਂ ਹੁੰਦੇ ਹੈਗੇ। ਬ- ਜੱਕ ਤਾਂ ਹੁੰਦੀ ਹੈ ਜੀ ਬੰਦੇ ਨੂੰ, ਬਹੁਤ ਸ਼ਰਮ ਤਾਂ ਆਉਂਦੀ ਹੈ ਜੀ। ਹਰੇਕ ਬੰਦਾ ਕੈਮਰੇ ਮੂਹਰੇ ਨਹੀਂ ਬੋਲ ਸਕਦਾ। ਜੇ ਆਪਾਂ ਤੁਰੇ ਜਾਂਦੇ ਬੰਦੇ ਨੂੰ ਕਹਿ ਦੇਈਏ ਵੀ ਯਾਰ ਬਾਈ ਆ ਵੀਡੀਓ ਬਣਵਾ ਦੇ। ਤੇ ਰਣਜੀਤ ਬਾਈ ਸੋਰੀ, ਮੈਂ ਤੁਹਾਡੇ ਦੂਰ ਆ।
ਹੂੰ
ਓਕੇ, ਉਹ ਹਾਂ, ਚਲੋ ਬਾਅਦ ਚ ਗੱਲ ਕਰਦੇ ਆ ਭੈਣ ਜੀ।
ਹੂੰ, ਠੀਕ ਹੈ।
ਠੀਕ ਠਾਕ ਆ। ਕਿ ਕਿਹੜੀ ਗੱਲੋਂ ਦੂਰ ਆ? ਮੈਂ ਦੂਰ ਆ। ਕੋਈ ਗੱਲ ਨਹੀਂ ਭੈਣੇ, ਇਕੱਠੇ ਹੀ ਆ, ਦੂਰ ਕਿੱਥੇ ਆ? ਰਣਜੀਤ ਬਾਈ ਸੌਰੀ, ਮੈਂ ਤੁਹਾਡੇ ਤੋਂ ਦੂਰ ਆ। ਕੋਈ ਗੱਲ ਨਹੀਂ ਭੈਣੇ, ਕੱਲ ਨੂੰ ਇਕੱਠੇ ਹੋ ਜਾਂਗੇ। ਕਮਲਜੀਤ ਭੈਣ, ਕਮਲ ਜਿਹੜੇ ਹੰਡਾਏ ਵਾਲੇ, ਹੁਣ ਪਛਾਣ ਆ ਗਈ ਨਾ।
ਅੱਛਾ ਅੱਛਾ, ਹਾਂ ਹਾਂ, ਠੀਕ ਆ ਠੀਕ ਆ। ਹਾਂ ਹਾਂ, ਮੈਂ ਪਹਿਲਾਂ ਥੋੜ੍ਹਾ ਜਿਹਾ ਨਾ ਕਨਫਿਊਜ਼ ਸੀਗਾ, ਹੁਣ ਲੱਗ ਗਿਆ ਪਤਾ। ਕੋਈ ਗੱਲ ਨਹੀਂ ਬਾਈ, ਆਪਾਂ ਹੋਵਾਂਗੇ ਇਕੱਠੇ।
ਹਾਂ, ਤੇ ਇਹ ਸਾਡਾ ਟੀਮ ਦਾ ਮੈਂਬਰ ਹੈ ਜੀ। ਭੈਣ ਬਹੁਤ ਸੋਹਣਾ ਕੰਮ ਕਰਦੀ ਹੈ, ਮਾਂ ਦਾ ਰੋਲ, ਭੂਆ ਦਾ ਰੋਲ, ਤੇ ਇਹ ਬਹੁਤ ਸੋਹਣੀ ਐਕਟਿੰਗ ਕਰਦੇ ਆ, ਕਿਉਂਕਿ ਇਹਨਾਂ ਕੋਲੇ ਪੂਰਾ ਜੱਕ ਨਹੀਂ ਹੈ, ਇਹ ਵੀ ਨਹੀਂ ਸੰਗਦੇ ਨਹੀਂ ਹੈਗੇ। ਬਹੁਤ ਵਧੀਆ ਕੰਟੈਕਟ ਹੈ, ਕਿਉਂਕਿ ਇਹਨਾਂ ਨੂੰ ਫੁੱਲ ਸਪੋਰਟ ਹੈ।
ਲੋ ਬੈਟਰੀ।
ਇਹਨਾਂ ਨੂੰ ਫੁੱਲ ਸਪੋਰਟ ਹੈ ਜੀ। ਇਹਨਾਂ ਦੇ ਸਹੁਰਾ ਸਾਹਿਬ ਰਾਈਟਰ ਸੀਗੇ, ਇਹਨਾਂ ਦੇ ਕੁਲਦੀਪ ਮਾਣਕ ਨੇ ਗਾਣੇ ਗਾਏ ਹੋਏ ਇਹਨਾਂ ਦੇ ਸਹੁਰਾ ਸਾਹਿਬ ਦੇ, ਤੇ ਉਹ ਇਹਨਾਂ ਨੂੰ ਫੁੱਲ ਸਪੋਰਟ ਕਰਦੇ ਵੀ ਧੀਏ ਚੱਕ ਦੇ ਕੰਮ, ਕੋਈ ਚੱਕਰ ਨਹੀਂ ਹੁੰਦਾ।
ਹੂੰ।
ਤੇ ਬਾਅਦ ਚ ਕਰਦੇ। ਤੇ ਇਹਨਾਂ ਨੂੰ ਫੁੱਲ ਸਪੋਰਟ ਆ ਜੀ, ਸਪੋਰਟ ਕਰਿਓ। ਇਹ ਵੀ ਸਾਡੀ ਵੀਡੀਓ ਦੇ ਵਿੱਚ ਆਉਣਗੇ ਤੇ ਤੁਹਾਡੇ ਵਾਸਤੇ ਨਵਾਂ ਤੋਂ ਨਵਾਂ ਕੰਟੈਕਟ ਜ਼ਰੂਰ ਲੈ ਕੇ ਆਵਾਂਗੇ। ਹਾਂ, ਠੀਕ ਹੈ ਦੋਸਤੋ, ਅਸੀਂ ਲਾਈਵ ਹੁਣ ਕੱਟਣ ਲੱਗੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਆਪਣਾ ਪੇਂਡੂ ਸਟੂਡੀਓ ਤੇ Preet Manpreet film ਪ੍ਰੋਡਕਸ਼ਨ, ਆਪਣੇ ਦੋ ਚੈਨਲ ਹੈ ਜੀ, ਪੇਂਡੂ ਸਟੂਡੀਓ ਤੇ Preet Manpreet film ਪ੍ਰੋਡਕਸ਼ਨ। ਦੋਨੇ ਚੈਨਲਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਲਾਈਕ ਤੇ ਕਮੈਂਟ ਕਰਨਾ ਤੁਹਾਡਾ ਫਰਜ਼ ਬਣਦਾ।
ਕਿਉਂਕਿ ਅਸੀਂ ਤੁਹਾਡੇ ਨਾਲ ਹੀ ਆ, ਸਾਨੂੰ ਇਕੱਲਿਆਂ ਨੂੰ ਕਿਹਨੇ ਕਿ ਅਸੀਂ ਕਿਹਨੇ ਦੇਖਣਾ ਗਾ। ਪਿਆਰ ਚਾਹੀਦਾ ਤੁਹਾਡਾ, ਹੱਥ ਬੰਨ੍ਹ ਕੇ ਬੇਨਤੀ ਆ। ਕੋਈ ਅਸੀਂ ਤੁਹਾਨੂੰ ਐਂ ਦਬਕੇ ਨਾਲ ਨਹੀਂ ਕਹਿੰਦੇ, ਇੱਕ ਬਸ ਨਿਮਕ ਹੀ ਕਹਿੰਦੇ ਆ। ਕੱਲ ਜਿੰਨਾ ਅਸੀਂ ਨਿੰਮ ਨਿੰਮਦੇ ਹਾਂ ਤਾਂ ਆਪਦੇ ਸਰੋਤਿਆਂ ਮੂਹਰੇ ਨਿੰਮਦੇ ਹਾਂ।
ਹੂੰ।
ਹੰਕਾਰ ਕੋਈ ਨਹੀਂ ਸਾਡੇ 'ਚ, ਪਿਆਰ ਆ, ਸਤਿਕਾਰ ਤੁਹਾਡੇ ਤੋਂ ਮਿਲਿਆ ਹੈਗਾ, ਤਾਂ ਹੀ ਇੱਥੇ ਤੱਕ ਆਏ ਆ। ਸਾਡੀ ਵੀਡੀਓ ਨੂੰ ਤੁਸੀਂ ਦੇਖਦੇ ਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦੇ ਹੋ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਸਾਰਿਆਂ ਦਾ। ਤੇ ਅੱਗੇ ਸਾਨੂੰ ਪਿਆਰ ਇੱਦਾਂ ਦਿੰਦੇ ਰਹੋ ਤਾਂ ਕਿ ਜੋ ਅਸੀਂ ਅੱਗੇ ਕੁਛ ਹੋਰ ਵੀ ਨਵਾਂ ਕਰੀਏ, ਤਾਂ ਅਸੀਂ ਅੱਗੇ ਵਧੀਏ, ਤਾਂ ਕੁਛ ਕਰੀਏ ਅੱਗੇ ਤੁਹਾਡੇ ਲਈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।